ਸੋ ਹੁਣ ਮੈਂ ਵਰਲਡ ਰਿਕਾਰਡ ਸਰਟੀਫਿਕੇਸ਼ਨ ਏਜੰਸੀ ਵਿੱਚ ਨਾਮ ਦਰਜ ਹੋਇਆ ਹੈ। ਇਸ ਤੋਂ ਬਾਅਦ ਮੈਂ ਲਿਮਕਾ ਬੁੱਕ ਆਫ ਰਿਕਾਰਡਸ 'ਚ ਅਪਲਾਈ ਹੋ ਗਿਆ ਹੋਇਆ, ਉਹਦੀ ਵੈਰੀਫਿਕੇਸ਼ਨ ਚੱਲ ਰਹੀ ਹੈ ਅਤੇ ਉਸ ਤੋਂ ਬਾਅਦ ਥੋੜ੍ਹੇ ਟਾਈਮ ਤੱਕ ਹੀ Guinness World Book of Records ਵਿੱਚ ਵੀ ਨਾਮ ਆਏਗਾ। ਹੁਣ ਮੈਂ ਵਰਲਡ ਰਿਕਾਰਡ ਬਣਾਇਆ ਹੈ, ਜੋ ਕਿ ਵਰਲਡ ਰਿਕਾਰਡ ਸਰਟੀਫਿਕੇਸ਼ਨ ਏਜੰਸੀ ਵੱਲੋਂ ਵੈਰੀਫਾਈਡ ਕੀਤਾ ਗਿਆ ਹੈ। ਇਹ ਰਿਕਾਰਡ ਮੈਂ 23.8 ਸੈਕਿੰਡ ਵਿੱਚ 1 ਤੋਂ ਲੈ ਕੇ 50 ਤੱਕ ਨੰਬਰਸ ਲਿਖੇ ਸੀ, ਪਰ ਇਸ ਦੇ ਵਿੱਚ ਇੱਕ ਹੋਰ ਚੀਜ਼ ਮੈਂ ਟਵਿਸਟ ਪਾਇਆ ਸੀ ਕਿ ਇਹ ਬਲਾਈਂਡ ਫੋਲਡਡ ਹੋਏਗਾ, ਮਤਲਬ ਕਿ ਅੱਖਾਂ 'ਤੇ ਪੱਟੀ ਬੰਨ੍ਹ ਕੇ ਕੀਤਾ ਗਿਆ ਵਾ, ਜੋ ਕਿ ਅੱਜ ਤੱਕ ਵੀ ਕਿਸੇ ਵੀ ਬੁੱਕ ਵਿੱਚ ਨਹੀਂ ਬਣਿਆ ਗਿਆ। ਤੋਂ ਛੋਟੇ ਹੁੰਦੇ ਤੋਂ ਹੀ ਬੜਾ ਇੰਟਰਸਟ ਸੀ ਕੰਪਿਊਟਰਸ ਦੇ ਵਿੱਚ। ਮੈਨੂੰ ਸ਼ੁਰੂ ਤੋਂ ਹੁੰਦਾ ਸੀ ਕਿ ਮੈਂ ਟਾਈਪਿੰਗ ਫਾਸਟ ਤੋਂ ਫਾਸਟ ਕਰਾਂ।
ਕਿ ਜਿਹੜੇ ਵੀ ਬੱਚੇ ਦੇਸ਼ ਦਾ ਨਾਮ ਰੋਸ਼ਨ ਕਰਦੇ ਨੇ, ਉਹਨਾਂ ਬੱਚਿਆਂ ਨੂੰ ਸਨਮਾਨਿਤ ਕੀਤਾ ਜਾਵੇ।
ਸੋ ਜਦੋਂ ਮੈਂ ਸੋਚਿਆ ਕਿ ਮੈਂ ਇੱਕ ਵਰਲਡ ਰਿਕਾਰਡ ਬਣਾਉਣਾ ਚਾਹੁੰਦਾ ਵਾਂ, ਤਾਂ ਉਸ ਵੇਲੇ ਮੈਂ ਕਾਫੀ ਟਾਈਮ ਲਗਾਇਆ, ਦਿਨ ਰਾਤ ਮਿਹਨਤ ਕਰਦਾ ਰਿਹਾ ਕਿ ਇਹ ਮੈਂ ਰਿਕਾਰਡ ਬਣਾ ਕੇ ਹੀ ਰਵਾਂਗਾ। ਸੋ ਇਹ ਰਿਕਾਰਡ ਮੈਂ ਫਿਰ ਬਣਾ ਲਿਆ। ਪਰਮਾਤਮਾ ਦੀ ਕਿਰਪਾ ਹੋਈ, ਕਿਉਂਕਿ ਬਿਨਾਂ ਕਿਸਮਤ 'ਚ ਲਿਖੇ ਕੋਈ ਵੀ ਚੀਜ਼ ਨਹੀਂ ਮਿਲਦੀ, ਅਤੇ ਉਸ ਪਰਮਾਤਮਾ ਨੇ ਕਿਰਪਾ ਕਿਸਮਤ 'ਚ ਲਿਖਿਆ ਹੋਇਆ ਸੀ ਅਤੇ ਮੈਨੂੰ ਰਿਕਾਰਡ ਬਣਾ ਲਿਆ ਮੈਂ।
ਔਰ ਕਈ ਪ੍ਰੋਗਰਾਮਾਂ ਦੇ ਵਿੱਚ ਜਿਹੜੇ ਅਵਲ ਰਹਿਣ ਵਾਲੇ ਬੱਚੇ ਨੇ ਔਰ ਦੇਸ਼ ਦਾ ਨਾਮ ਰੋਸ਼ਨ ਕਰਨ ਵਾਲੇ ਖਿਡਾਰੀਆਂ ਨੂੰ ਅਸੀਂ ਸਕੂਲਾਂ 'ਚ, ਕਾਲਜਾਂ 'ਚ ਸਨਮਾਨਿਤ ਕਰ ਚੁੱਕੇ ਹਾਂ।
ਸਾਨੂੰ ਪਰਮਾਤਮਾ ਨੇ ਇੱਕ ਗੋਡ ਗਿਫਟ ਦਿੱਤਾ ਵਾ, ਇਹੋ ਜਿਹਾ ਬੱਚਾ ਮਿਲਣਾ, ਕਿਉਂਕਿ ਇਹੋ ਜਿਹੇ ਬੱਚੇ ਸ਼ਾਇਦ ਹੀ ਕਿਸੇ ਕਿਸੇ ਨੂੰ ਮਿਲਦੇ ਆ।
ਜੀ। ਜੀ।
ਇਹ ਪਰਮਾਤਮਾ ਦੀ ਹੀ ਦੇਣ ਹੈ।
ਜੀ। ਪਰਿਵਾਰ ਦੇ ਵਿੱਚ ਕੌਣ ਕੌਣ ਆ ਤੁਹਾਡੇ ਤੇ ਕਿਹਦੀ ਕਿਹਦੀ ਸਪੋਰਟ ਰਹੀ ਹੈ ਇਸ ਕੰਮ ਦੇ ਵਿੱਚ ਜ਼ਿਆਦਾ?
ਸੋ ਮੇਰੇ ਫੈਮਿਲੀ ਮੈਂਬਰਸ ਦੇ ਵਿੱਚ ਸਭ ਤੋਂ ਪਹਿਲਾਂ ਮੇਰੇ ਫਾਦਰ ਨੇ, ਫਿਰ ਮਦਰ ਅਤੇ ਮੇਰੀ ਸਿਸਟਰ ਨੇ। ਸੋ ਸਾਰਿਆਂ ਦਾ ਹੀ ਬਹੁਤ ਸਹਿਯੋਗ ਰਿਹਾ। ਸਭ ਤੋਂ ਪਹਿਲਾਂ ਮੇਰੇ ਫਾਦਰ ਮੇਰੇ ਲਈ ਇੰਸਪੀਰੇਟਰ ਨੇ, ਮੇਰੇ ਲਈ ਮੋਟੀਵੇਟਰ ਨੇ, ਕਿਉਂਕਿ ਜਦੋਂ ਵੀ ਕੋਈ ਫੰਕਸ਼ਨ ਹੁੰਦਾ ਸੀ ਤਾਂ ਉਹਨਾਂ ਨੂੰ ਸਨਮਾਨ ਕੀਤਾ ਜਾਂਦਾ ਸੀ।
ਮੇਰੇ ਬੇਟੇ Pratik Angurala ਨੇ ਵਰਲਡ ਰਿਕਾਰਡ ਸਰਟੀਫਿਕੇਸ਼ਨ ਏਜੰਸੀ ਤੋਂ ਜਿਹੜਾ ਸਰਟੀਫਿਕੇਟ ਪ੍ਰਾਪਤ ਕੀਤਾ ਵਾ।
ਹੁਣ ਮੈਨੂੰ ਕਈ ਫੋਨ ਵੀ ਆ ਰਹੇ ਨੇ, ਖਬਰਾਂ ਵੀ ਲੱਗ ਰਹੀਆਂ ਨੇ ਅਤੇ ਕਈ ਸੁਸਾਇਟੀਜ਼ ਵੀ ਸਨਮਾਨ ਵਾਸਤੇ ਕਹਿ ਰਹੇ ਨੇ। ਸੋ ਬੜੀ ਖੁਸ਼ੀ ਵਾਲੀ ਗੱਲ ਹੈ।
ਔਰ ਜਦੋਂ ਲਾਕਡਾਊਨ ਲੱਗਾ ਵਾ, ਉਹਨੇ ਬਹੁਤ ਮਿਹਨਤ ਕੀਤੀ ਹੈ ਔਰ ਰਾਤ ਦਿਨ ਇੱਕ ਕਰਕੇ ਪ੍ਰਤੀਕ ਨੇ ਜਿਹੜਾ ਟਾਈਪਿੰਗ ਦੇ ਵਿੱਚ ਮੁਹਾਰਤ ਹਾਸਲ ਕੀਤੀ ਹੈ।
ਜੇਕਰ ਮੇਰੇ ਫਾਦਰ ਕਿਸੇ ਨੂੰ ਸਨਮਾਨ ਕਰਦੇ ਸੀ ਅਤੇ ਉਹਨਾਂ ਦੇ ਵੀ ਪੇਰੈਂਟਸ ਨੂੰ ਬੜਾ ਪ੍ਰਾਊਡ ਹੁੰਦਾ ਸੀ ਕਿ ਸਾਡੇ ਬੱਚੇ ਨੂੰ ਕਿਸੇ ਨੇ ਸਨਮਾਨਿਤ ਕੀਤਾ ਹੈ, ਅਤੇ ਕਿਤੇ ਨਾ ਕਿਤੇ ਉਹਨਾਂ ਦਾ ਵੀ ਆਸ਼ੀਰਵਾਦ ਜ਼ਰੂਰ ਰਿਹਾ ਹੋਵੇਗਾ।
ਦੂਸਰਾ ਇਹ ਕਿ ਆਪਣੇ ਪਾਪਾ ਤੋਂ ਬਹੁਤ ਇੰਸਪਾਇਰ ਹੋਇਆ, ਕਿਉਂਕਿ ਬਹੁਤ ਹੀ ਉਹਨਾਂ ਨੇ, ਅਸੀਂ ਤਾਂ ਜਦੋਂ ਤੋਂ ਆਏ ਹਾਂ ਦੇਖਦੇ ਪਏ ਹਾਂ, ਉਹ ਸਮਾਜਿਕ ਵਾਸਤੇ, ਲੋਕਾਂ ਵਾਸਤੇ ਬਹੁਤ ਹੀ ਕੰਮ ਕਰਦੇ ਪਏ ਨੇ।
ਜੀ।
ਫਿਰ ਇਹ ਕਿ ਘਰ ਦਾ ਮਾਹੌਲ ਵੀ ਉਹੀ ਹੋ ਗਿਆ ਕਿ ਬੱਚਿਆਂ ਨੂੰ ਵੀ ਇਹੀ ਹੈ ਕਿ ਅਸੀਂ ਵੀ ਕੁਛ ਬਣਨਾ ਵਾ, ਅਸੀਂ ਵੀ ਆਪਣੇ ਪਾਪਾ ਵਾਂਗ ਹੀ ਬਣਨਾ ਵਾ। ਇੱਕ ਉਹਨਾਂ ਨੂੰ ਮਾਣ ਸੀ ਆਪਣੇ ਪਾਪਾ 'ਤੇ।
ਔਰ ਵਰਲਡ ਰਿਕਾਰਡ ਸਰਟੀਫਿਕੇਸ਼ਨ ਏਜੰਸੀ ਨੇ ਇਹਨੂੰ ਚੁਣਿਆ ਵਾ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ ਅਤੇ ਪਰਮਾਤਮਾ ਦਾ ਸ਼ੁਕਰ ਕਰਦਾ ਹਾਂ ਕਿ ਇਸ ਹੋਣਹਾਰ ਬੱਚੇ ਨੂੰ ਅੱਗੋਂ ਵੀ ਤਰੱਕੀਆਂ ਮਿਲਣ।